ਅੱਛਾ ਜੀ, ਜਪਜੀ ਸਾਹਿਬ ਪੜ੍ਹਿਆ ਤਾਂ ਵੀ ਸਮਝ ਨਹੀਂ ਆਈ। ਗੁਰੂ ਨਾਨਕ ਦੇਵ ਜੀ ਕਹਿੰਦੇ, ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਇ ਕਰੀ, ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੈ ਲਈ। ਗੁਰੂ ਜੀ ਕਹਿੰਦੇ ਵੀ ਤੀਰਥ ਤੇ ਮੈਂ ਤਾਂ ਨਹਾਵਾਂ ਜੇ ਤੈਨੂੰ ਭਾਉਂਦਾ ਹੋਵੇ। ਤੈਨੂੰ ਭਾਉਂਦਾ ਹੀ ਨਹੀਂ, ਕਿਉਂਕਿ ਜੇ ਤੀਰਥ ਤੇ ਨਹਾ ਕੇ ਮੁਕਤੀ ਹੁੰਦੀ, ਜਲ ਕੇ ਮੱਜਨ ਜੇ ਗਤ ਹੋਵੇ, ਨਿਤ ਨਿਤ ਮੇਂਢਕ ਨਹਾਵੇ। ਜੈਸੇ ਮੇਂਢਕ ਤੈਸੇ ਓਏ ਨਰ, ਫਿਰ ਫਿਰ ਜੋਨੀ ਪਾਵੇ। ਸਾਡੇ ਅੰਦਰ ਤੀਰਥ ਹੈ। ਅੰਤਰ ਤੀਰਥ ਗਿਆਨ ਹੈ, ਸਤਿਗੁਰ ਦੀਆ ਬੁਝਾਏ। ਤੀਰਥ ਪੂਰਾ ਸਤਿਗੁਰੂ ਜੋ ਅਨਦਿਨ ਹਰ ਹਰ ਨਾਮ ਦ੍ਰਿੜਾਵੇ।